ਇੱਕ ਵਾਰ ਫੇਰ ਤੋਂ ਅੰਮ੍ਰਿਤਸਰ ਗੋਲੀਆਂ ਦੀ ਗੂੰਜ ਦੇ ਨਾਲ ਦਹਿਲ ਗਿਆ ਹੈ। ਸੋ ਦੱਸ ਦਿੰਦੇ ਹਾਂ ਕਿ ਪਿੰਡ ਰਾਮਦਵਾਲੀ ਦੇ ਵਿੱਚ ਮੈਡੀਕਲ ਸਟੋਰ ਉੱਤੇ ਅੰਨ੍ਹੇਵਾਹ ਫਾਇਰਿੰਗ ਹੋਈ ਹੈ, ਜਿਸ ਦੇ ਵਿੱਚ ਹਾਲਾਂਕਿ ਗਨੀਮਤ ਰਹੀ ਹੈ ਕਿ ਕਿਸੇ ਦਾ ਕੋਈ ਜਾਨੀ ਮਾਲ ਦਾ ਨੁਕਸਾਨ ਨਹੀਂ ਹੋਇਆ ਹੈ, ਪਰ ਜਿਸ ਤਰ੍ਹਾਂ ਦੇ ਨਾਲ ਨਕਾਬਪੋਸ਼ਾਂ ਨੇ ਦਿਨ ਦਿਹਾੜੇ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਹੈ, ਉਸ ਨੂੰ ਦੇਖ ਕੇ ਲੱਗ ਰਿਹਾ ਹੈ ਕਿ ਪ੍ਰਸ਼ਾਸਨ ਦਾ ਡਰ ਜਿਹੜਾ ਹੈ ਉਹ ਨਾ ਬਰਾਬਰ ਹੋ ਗਿਆ ਹੈ। ਫਿਲਹਾਲ ਤਸਵੀਰਾਂ ਤੁਹਾਨੂੰ CCTV ਕੈਮਰੇ ਦੀਆਂ ਵੀ ਦਿਖਾਵਾਂਗੇ, ਜਿੱਥੇ ਮੋਟਰਸਾਈਕਲ ਸਵਾਰ ਨਕਾਬਪੋਸ਼ਾਂ ਵੱਲੋਂ ਇਸ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਲਗਾਤਾਰ ਇੱਕ ਤੋਂ ਬਾਅਦ ਇੱਕ ਦੋ ਤੋਂ ਤਿੰਨ ਫਾਇਰ ਦੱਸੇ ਜਾ ਰਹੇ ਨੇ ਜੋ ਮੈਡੀਕਲ ਸਟੋਰ ਉੱਤੇ ਕੀਤੇ ਗਏ ਨੇ। ਹਾਲਾਂਕਿ ਜਦੋਂ ਮੈਡੀਕਲ ਸਟੋਰ ਉੱਤੇ ਫਾਇਰਿੰਗ ਹੋਈ ਤਾਂ ਉਸੇ ਵੇਲੇ ਜੋ ਮੈਡੀਕਲ ਸਟੋਰ ਦੇ ਅੰਦਰ ਨੌਜਵਾਨ ਬੈਠੇ ਹੋਏ ਸਨ, ਉਹ ਵੀ ਬਾਹਰ ਆਉਂਦੇ ਨੇ ਤਾਂ ਉਹਨਾਂ ਵੱਲੋਂ ਵੀ ਇੱਕ ਫਾਇਰ ਕੀਤਾ ਜਾਂਦਾ ਹੈ, ਪਰ ਮੌਕੇ ਤੋਂ ਇਹ ਦੋਵੇਂ ਜਿਹੜੇ ਹਮਲਾਵਰ ਨੇ ਇਹ ਫਰਾਰ ਹੋਣ ਦੇ ਵਿੱਚ ਕਾਮਯਾਬ ਹੋ ਜਾਂਦੇ ਨੇ। ਤਸਵੀਰਾਂ CCTV ਕੈਮਰੇ ਦੀਆਂ ਦਿਖਾ ਰਹੇ ਹਾਂ। ਤਸਵੀਰਾਂ ਜਿਹੜੀਆਂ ਨੇ ਇਹ ਰਾਮਦਵਾਲੀ ਪਿੰਡ ਦੀ ਦੱਸੀ ਜਾ ਰਹੀਆਂ ਨੇ, ਜਿੱਥੇ ਸੁਖਮਨ ਨਾਮ ਦਾ ਇੱਕ ਮੈਡੀਕਲ ਸਟੋਰ ਹੈ, ਜਿੱਥੇ ਇਹ ਫਾਇਰਿੰਗ ਹੋਈ ਹੈ। ਸੋ ਦੱਸ ਦਿੰਦੇ ਹਾਂ ਕਿ ਜੋ ਮੈਡੀਕਲ ਸਟੋਰ ਦਾ ਓਨਰ ਹੈ, ਉਹਨਾਂ ਦੇ ਮੁਤਾਬਕ ਕਿਸੇ ਤਰ੍ਹਾਂ ਦੀ ਕੋਈ ਵੀ ਰੰਜਿਸ਼ ਉਹਨਾਂ ਦੇ ਨਾਲ ਨਹੀਂ ਹੈ। ਹਾਂ, ਕੁਝ ਦਿਨ ਪਹਿਲਾਂ ਇੱਕ ਕਾਲ ਆਈ ਸੀ ਜਿਸ ਦੇ ਵਿੱਚ ਉਹਨਾਂ ਨੂੰ ਗਾਲਾਂ ਕੱਢੀਆਂ ਗਈਆਂ ਸੀ, ਗਲਤ ਸ਼ਬਦਾਵਲੀ ਦਾ ਇਸਤੇਮਾਲ ਕੀਤਾ ਗਿਆ ਸੀ। ਹਾਲਾਂਕਿ ਪੁਲਿਸ ਨੂੰ ਜੋ ਰਿਪੋਰਟ ਦਿੱਤੀ ਗਈ ਹੈ ਇਹਨਾਂ ਓਨਰ ਵੱਲੋਂ, ਉਹਨਾਂ ਦੇ ਕਹਿਣ ਮੁਤਾਬਕ ਰੰਜਿਸ਼ ਨਹੀਂ ਸੀ। ਉਹ ਨੌਜਵਾਨ ਕੌਣ ਸੀ ਜਿਨ੍ਹਾਂ ਵੱਲੋਂ ਫੋਨ ਕੀਤਾ ਗਿਆ ਸੀਗਾ, ਇਸ ਬਾਰੇ ਕੋਈ ਵੀ ਜਾਣਕਾਰੀ ਨਹੀਂ ਹੈ। ਫਿਲਹਾਲ ਪੁਲਿਸ ਇਸ ਪੂਰੇ ਮਾਮਲੇ ਦੇ ਵਿੱਚ ਤਹਿਕੀਕਾਤ ਕਰ ਰਹੀ ਹੈ, ਪਰ ਜਿਸ ਤਰ੍ਹਾਂ ਦੇ ਨਾਲ ਦਿਨ ਦਿਹਾੜੇ ਔਰ ਇਲਾਕਾ ਜਿਹੜਾ ਹੈ ਉਹ ਭੀੜ ਭਾੜ ਵਾਲਾ ਹੈ, ਲੋਕ ਇੱਥੇ ਆਵਾਜਾਈ ਰਹਿੰਦੀ ਹੈ ਔਰ ਤੁਸੀਂ ਵੀ ਤਸਵੀਰਾਂ ਵੇਖਦੇ ਹੋਵੋਗੇ ਕਿ ਕਿਸ ਤਰ੍ਹਾਂ ਨਾਲ ਜਦੋਂ ਫਾਇਰਿੰਗ ਹੋਈ ਉਸ ਵੇਲੇ ਜਿਹੜੇ ਲੋਕ ਸੀਗੇ ਉੱਥੇ ਮੈਡੀਕਲ ਸਟੋਰ ਤੇ ਆਏ ਸਨ। ਦੋ ਨੌਜਵਾਨ ਤੁਹਾਨੂੰ ਨਜ਼ਰ ਆ ਰਹੇ ਹੋਣਗੇ, ਉਸ ਤੋਂ ਬਾਅਦ ਇੱਕ ਮਹਿਲਾ ਔਰ ਇੱਕ ਨੌਜਵਾਨ ਜਿਹੜਾ ਹੈ ਉਹ ਵੀ ਨਜ਼ਰ ਆ ਰਿਹਾ ਹੋਵੇਗਾ, ਜਿੱਥੇ ਦੋਵੇਂ ਖੜੇ ਹੋ ਕੇ ਮੈਡੀਕਲ ਸਟੋਰ ਵੱਲ ਹੀ ਜਾ ਰਹੇ ਸੀ, ਪਰ ਉਸੇ ਵੇਲੇ ਫਾਇਰਿੰਗ ਹੋ ਜਾਂਦੀ ਹੈ। ਫਿਲਹਾਲ ਇਹ ਦੋਵੇਂ ਨਕਾਬਪੋਸ਼ ਕਹਿ ਸਕਦੇ ਹਾਂ ਕਿ ਕੁਝ ਸੈਕਿੰਡ ਤੱਕ ਉੱਥੇ ਖੜੇ ਰਹਿੰਦੇ ਨੇ, ਆਪਸ ਵਿੱਚ ਗੱਲਬਾਤ ਵੀ ਕਰਦੇ ਨਜ਼ਰ ਆਉਂਦੇ ਨੇ। ਉਸ ਤੋਂ ਬਾਅਦ ਉਹਨਾਂ ਵੱਲੋਂ ਪਿਸਤੌਲ ਕੱਢੀ ਜਾਂਦੀ ਹੈ ਜੋ ਬਾਈਕ ਦੇ ਪਿੱਛੇ ਬੈਠਾ ਹੋਇਆ ਹੈ ਔਰ ਉਸ ਤੋਂ ਬਾਅਦ ਜਿਹੜੀ ਹੈ ਉਹਨਾਂ ਵੱਲੋਂ ਫਾਇਰਿੰਗ ਕੀਤੀ ਜਾਂਦੀ ਹੈ। ਦੋ ਤੋਂ ਤਿੰਨ ਫਾਇਰ ਦੱਸੇ ਜਾ ਰਹੇ ਨੇ। ਗਨੀਮਤ ਰਹੀ ਹੈ ਕਿ ਇਸ ਫਾਇਰਿੰਗ ਦੇ ਵਿੱਚ ਕੋਈ ਜਾਨੀ ਮਾਲ ਦਾ ਨੁਕਸਾਨ ਨਹੀਂ ਹੋਇਆ ਹੈ, ਪਰ ਜਿਸ ਤਰ੍ਹਾਂ ਦੇ ਨਾਲ ਦਿਨ ਦਿਹਾੜੇ ਇਹ ਫਾਇਰਿੰਗ ਹੋਈ ਹੈ, ਆਪਾਂ ਪਹਿਲਾਂ ਵੀ ਇਹ ਗੱਲ ਕਹੀ ਸੀ ਕਿ ਪ੍ਰਸ਼ਾਸਨ ਦਾ ਖੌਫ ਜਿਹੜਾ ਹੈ ਉਹ ਨਾ ਬਰਾਬਰ ਹੁੰਦਾ ਨਜ਼ਰ ਆ ਰਿਹਾ ਹੈ। ਫਿਲਹਾਲ ਪਿੰਡ ਜਿਹੜੀ ਦੱਸਿਆ ਜਾ ਰਿਹਾ ਹੈ ਜਿੱਥੇ ਇਹ ਰਾਮਦਵਾਲੀ ਵਿੱਚ ਇਹ ਘਟਨਾ ਵਾਪਰੀ ਹੈ, ਲੋਕ ਕਾਫੀ ਸਹਿਮੇ ਹੋਏ ਨੇ, ਕਿਉਂਕਿ ਲੋਕ ਜਿਹੜੇ ਨੇ ਉੱਥੇ ਆਉਂਦੇ ਜਾਂਦੇ ਰਹਿੰਦੇ ਨੇ, ਆਵਾਜਾਈ ਰਹਿੰਦੀ ਹੈ ਔਰ ਜਿਸ ਤਰ੍ਹਾਂ ਨਾਲ ਇਹ ਫਾਇਰਿੰਗ ਹੋਈ ਹੈ ਉਸ ਤੋਂ ਬਾਅਦ ਲੋਕਾਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਹੈ।
ਲੋਕ ਇਹ ਕਹਿੰਦੇ ਨਜ਼ਰ ਆ ਰਹੇ ਨੇ ਕਿ ਹੁਣ ਜਿਹੜਾ ਹੈ ਪੁਲਿਸ ਤੋਂ ਅਜਿਹੇ ਜਿਹੜੇ ਹਮਲਾਵਰ ਨੇ ਉਹਨਾਂ ਦਾ ਡਰ ਜਿਹੜਾ ਹੈ ਉਹ ਪੁਲਿਸ ਦਾ ਬਿਲਕੁਲ ਨਹੀਂ ਰਿਹਾ ਹੈ। ਬੜੇ ਆਰਾਮ ਨਾਲ ਆਉਂਦੇ ਨੇ, ਫਾਇਰਿੰਗ ਕਰਦੇ ਨੇ, ਉੱਥੋਂ ਫਰਾਰ ਹੋ ਜਾਂਦੇ ਨੇ। ਤਸਵੀਰਾਂ ਜਿਹੜੀਆਂ ਨੇ ਕਾਫੀ ਹੈਰਾਨੀਜਨਕ ਤਸਵੀਰਾਂ ਨੇ, ਰੌਂਗਟੇ ਖੜੇ ਕਰ ਦੇਣ ਵਾਲੀਆਂ ਤਸਵੀਰਾਂ ਨੇ CCTV ਕੈਮਰੇ ਦੀਆਂ, ਜਿੱਥੇ ਜੋ ਸੁਖਮਨ ਮੈਡੀਕਲ ਸਟੋਰ ਹੈ ਉੱਤੇ ਫਾਇਰਿੰਗ ਹੁੰਦੀ ਹੈ ਔਰ ਉਸ ਤੋਂ ਬਾਅਦ ਇਹ ਦੋਵੇਂ ਹਮਲਾਵਰ ਉੱਥੋਂ ਚਲੇ ਜਾਂਦੇ ਨੇ। ਮੂੰਹ ਪਰਨੇ ਨਾਲ ਬੰਨੇ ਹੋਏ ਨੇ ਤਾਂ ਕਿ ਇਹਨਾਂ ਦੀ ਕੋਈ ਪਹਿਚਾਣ ਨਾ ਹੋ ਸਕੇ। ਇੱਥੋਂ ਤੱਕ ਕਿ ਪਲਸਰ ਮੋਟਰਸਾਈਕਲ ਤੇ ਆਉਂਦੇ ਨੇ ਜਿਸ ਦਾ ਕੋਈ ਵੀ ਨੰਬਰ ਪਲੇਟ ਨਹੀਂ ਹੈ ਔਰ ਤਾਂ ਕਿ ਇਹਨਾਂ ਦੀ ਕਿਸੇ ਤਰ੍ਹਾਂ ਦੀ ਕੋਈ ਪਹਿਚਾਣ ਪੁਲਿਸ ਨੂੰ ਨਾ ਹੋ ਸਕੇ। ਹਾਲਾਂਕਿ ਪੁਲਿਸ ਵੱਲੋਂ ਮਾਮਲਾ ਦਰਜ ਕਰ ਲਿਆ ਗਿਆ ਹੈ। ਪੁਲਿਸ ਦਾ ਇਹ ਵੀ ਕਹਿਣਾ ਹੈ ਕਿ ਇਸ ਪੂਰੇ ਮਾਮਲੇ ਦੇ ਵਿੱਚ ਜੋ ਹਮਲਾਵਰ ਨੇ ਉਹਨਾਂ ਦੀ ਪਹਿਚਾਣ ਕਰਕੇ ਜਲਦ ਹੀ ਉਹਨਾਂ ਤੱਕ ਪਹੁੰਚ ਕੀਤੀ ਜਾਵੇਗੀ, ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇਗਾ। ਔਰ ਉਹਨਾਂ ਵੱਲੋਂ ਇਹ ਵੀ ਕਿਹਾ ਗਿਆ ਕਿ ਜੋ ਸੁਖਮਨ ਮੈਡੀਕਲ ਸਟੋਰ ਦਾ ਜੋ ਓਨਰ ਹੈ ਉਹਨਾਂ ਨੇ ਪਹਿਲਾਂ ਤਾਂ ਇਹ ਗੱਲ ਨਹੀਂ ਕੀਤੀ ਕਿ ਉਹਨਾਂ ਨੂੰ ਕਿਸੇ ਤਰ੍ਹਾਂ ਦਾ ਕੋਈ ਕਾਲ ਆਇਆ ਸੀ, ਪਰ ਉਸ ਤੋਂ ਬਾਅਦ ਉਹਨਾਂ ਨੇ ਦੁਬਾਰਾ ਇੱਕ ਸ਼ਿਕਾਇਤ ਦਰਜ ਕਰਾਈ ਜਿਸ ਦੇ ਵਿੱਚ ਉਹਨਾਂ ਦੱਸਿਆ ਕਿ ਉਹਨਾਂ ਨੂੰ ਇੱਕ ਕਾਲ ਆਈ ਸੀ ਕੁਝ ਦਿਨ ਪਹਿਲਾਂ, ਜਿਸ ਦੇ ਵਿੱਚ ਉਹਨਾਂ ਨੇ ਕੁਝ ਇੱਕ ਨੌਜਵਾਨ ਸੀ ਜੋ ਕਿ ਗਲਤ ਸ਼ਬਦਾਵਲੀ ਦਾ ਇਸਤੇਮਾਲ ਕਰ ਰਿਹਾ ਸੀ। ਹਾਲਾਂਕਿ ਪੁਲਿਸ ਦਾ ਇਹ ਵੀ ਕਹਿਣਾ ਹੈ ਕਿ ਓਨਰ ਵੱਲੋਂ ਕੁਝ ਵੀ ਦੱਸਿਆ ਨਹੀਂ ਗਿਆ ਕਿ ਉਹ ਨੌਜਵਾਨ ਕੌਣ ਸੀ। ਇਹ ਵੀ ਕਿਹਾ ਗਿਆ ਕਿ ਕਿਸੇ ਤਰ੍ਹਾਂ ਦੀ ਕੋਈ ਰੰਜਿਸ਼ ਨਹੀਂ ਹੈ, ਪਰ ਇਹ ਦੋਵੇਂ ਨੌਜਵਾਨ ਜਿਨ੍ਹਾਂ ਵੱਲੋਂ ਫਾਇਰਿੰਗ ਕੀਤੀ ਗਈ ਹੈ ਕੌਣ ਨੇ, ਇਸ ਦੇ ਪਿੱਛੇ ਕੌਣ ਸੀਗਾ, ਕਿਸ ਦੇ ਮਨਸੂਬੇ ਕੀ ਸੀ, ਇਹ ਵੀ ਪੁਲਿਸ ਦੀ ਜਾਂਚ ਤੋਂ ਬਾਅਦ ਹੀ ਸਾਹਮਣੇ ਆਏਗਾ। ਫਿਲਹਾਲ ਇਸ ਪੂਰੇ ਮਾਮਲੇ ਦੇ ਵਿੱਚ ਪੁਲਿਸ ਇਸ ਪੂਰੇ ਮਾਮਲੇ ਦੇ ਵਿੱਚ ਕੀ ਕੁਝ ਤਹਿਕੀਕਾਤ ਕਰ ਰਹੀ ਹੈ, ਆਓ ਤੁਹਾਨੂੰ ਸੁਣਾਉਂਦੇ ਹਾਂ।
ਹਾਂਜੀ ਸਰ, ਕੀ ਮਸਲਾ ਜਿਹੜੀ ਆ ਰਾਮਦੁਆਲ ਦੀ ਇੱਕ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋਣ ਦੀ ਜੋ ਫਾਇਰ ਕੀਤੇ ਗਏ ਨੇ ਮੈਡੀਕਲ ਤੇ?
ਇਹ ਕੱਲ੍ਹ ਜੀ ਦੋ ਨੌਜਵਾਨ ਮੁੰਡੇ ਸ਼ਾਮੀ 6 ਵਜੇ ਆਏ ਸੀਗੇ ਤੇ ਉਹਨਾਂ ਨੰਬਰ ਪਲੇਟ ਪਲਸਰ ਮੋਟਰਸਾਈਕਲ ਦੀ ਨੰਬਰ ਪਲੇਟ ਤੋਂ ਵਿਦਆਊਟ ਦੋ ਮੁੰਡੇ ਆਏ ਸੀ, ਜਿਹੜੇ ਸੁਖਮਨ ਮੈਡੀਕਲ ਸਟੋਰ ਦੇ ਖਲੋ ਕੇ ਉਹਨਾਂ ਕੰਧ 'ਚ ਇੱਕ ਦੋ ਗੋਲੀਆਂ ਮਾਰੀਆਂ ਨੇ ਜੀ, ਤੇ ਗੋਲੀਆਂ ਮਾਰ ਕੇ ਤੇ ਉਹ ਮਤਲਬ ਦੌੜ ਗਏ ਜੀ। ਇਹ ਫਿਰ ਮੈਡੀਕਲ ਸਟੋਰ ਵਾਲਿਆਂ ਨੇ ਵੀ ਇੱਕ ਫਾਇਰ ਕੀਤਾ ਜੀ। ਉਸ ਤੋਂ ਬਾਅਦ ਅਸੀਂ FIR ਕਰਕੇ ਤਫਤੀਸ਼ ਸਾਡੀ ਜਾਰੀ ਹੈ ਜੀ। ਸਵੇਰ ਦੇ ਕੱਲ੍ਹ ਦੇ ਵੀ, ਰਾਤ ਦੇ ਵੀ ਤੇ ਹੁਣ ਵੀ ਕੈਮਰੇ ਚੈੱਕ ਕਰਨ ਡਏ ਆ, ਲੇਕਿਨ ਕੈਮਰਿਆਂ 'ਚ ਦੋ ਮੂੰਹ ਬੰਨੇ ਮੋਟਰਸਾਈਕਲ ਮੁੰਡੇ ਆਏ ਨੇ। ਅਸੀਂ ਗਾਂਹ ਤਫਤੀਸ਼ ਸਾਡੀ ਜਾਰੀ ਹੈ ਜੀ, ਇਹਨਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਵੇਗਾ।
ਇਹ ਸਰ ਕੀ ਰੰਜਿਸ਼ ਕੀ ਹੈ ਜੀ ਸਾਹਮਣੇ?
ਰੰਜਿਸ਼ ਤੇ ਕੋਈ ਨਹੀਂ ਜੀ। ਇਹ ਪਹਿਲੋਂ ਸੁਖਮਨ ਮੁੰਡਾ ਕਹਿੰਦਾ ਮਹੀਨਾ ਡੇਢ ਮਹੀਨਾ ਪਹਿਲੋਂ ਮੈਨੂੰ ਕੋਈ ਕਾਲ ਆਈ ਸੀ ਜਿਹਦੇ ਵਿੱਚ ਕੋਈ ਗਲਤ ਸ਼ਬਦ ਕਿਸੇ ਨੇ ਬੋਲੀ ਸੀ, ਲੇਕਿਨ ਉਹਨਾਂ ਹੁਣੇ ਹੀ ਗੱਲ ਦੱਸੀ, ਪਹਿਲੋਂ ਉਹਨਾਂ ਇਹ ਐਪਲੀਕੇਸ਼ਨ ਨਹੀਂ ਦਿੱਤੀ।
ਜੀ। ਜੀ।
ਰੰਜਿਸ਼ ਵੈਸੇ ਹੋਰ ਕੋਈ ਹੈ ਨਹੀਂ ਜੀ, ਇਹੋ ਹੀ ਹੈ ਰੰਜਿਸ਼।
ਜੀ।
ਤੇ
ਕੋਈ ਹੋਰ ਮਾਮਲਾ ਸਾਹਮਣੇ ਆਇਆ ਜੀ, ਕੋਈ ਫਿਰੌਤੀ ਵਗੈਰਾ ਦਾ?
ਹਾਂਜੀ,
ਕੋਈ ਹੋਰ ਤਾਂ ਨਹੀਂ ਸਾਹਮਣੇ ਆਇਆ ਜੀ ਫਿਰੌਤੀ ਵਗੈਰਾ ਜਾਂ ਕੋਈ ਹੋਰ ਥ੍ਰੈਟ ਆਈ ਹੋਵੇ ਬਾਹਰੋਂ?
ਨਹੀਂ ਜੀ, ਹੋਰ ਨਹੀਂ ਸਾਹਮਣੇ ਕੋਈ ਆਇਆ, ਹੋਰ ਸਾਹਮਣੇ ਕੋਈ ਨਹੀਂ ਆਇਆ। ਇਹਨਾਂ ਇਹ ਗੱਲ ਕਹੀ ਸੀਗੀ ਪਹਿਲੋਂ ਮੈਨੂੰ ਕੋਈ ਕਾਲ ਡੇਢ ਮਹੀਨੇ ਆਈ ਸੀਗੀ, ਲੇਕਿਨ ਹੁਣ ਉਹਨੇ ਦੱਸਿਆ ਕਿ ਪਹਿਲੋਂ ਉਹਨਾਂ ਐਪਲੀਕੇਸ਼ਨ ਨਹੀਂ ਦਿੱਤੀ ਪਹਿਲੋਂ।
ਜੀ।